ਅਜੀ ਖੰਨਾ ਪੁਲਿਸ ਵੱਲੋਂ ਇੱਕ ਵਾਕ ਐਂ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬ-ਡਿਵੀਜ਼ਨ ਚ ਇਹ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸਟ ਡਰਗ ਅਬਯੂਜ਼ ਅਰ ਰੈਲਿਸਟ ਟ੍ਰੈਫਿਕਿੰਗ ਹੁੰਦਾ ਉਹਦੇ ਉਹਨੂੰ ਤੇ ਅਨੁਚ ਰੱਖਦੇ ਹੋਏ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਰਲੈਸ ਅਵੇਅਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲੈ ਦਿੱਤਾ ਸੀਗਾ ਜਿਰੇ ਜੇ ਸਾਡੀ ਖੰਨਾ ਪੁਲਿਸ ਦੇ ਆਫੀਸਰਸ ਮੁਲਾਜ਼ਮ ਤੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ ਇਹਨਾਂ ਸਾਰਿਆਂ ਨੇ ਰਾਉਂਡ ਸਭ ਕੁ ਸੌ ਹੋਣਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ 5 ਕਿਲੋਮੀਟਰ ਦੀ ਜੀਐਸ ਦੀ ਵਾਕ ਤੇ ਜਾਂ ਰਨ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਇਸ ਦੇ ਨਾਲ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਹੈ ਸਾਡੀ ਰੂਟੀਨ ਦੀ ਪੁਲਿਸਿੰਗ ਚ ਸਾਰੇ ਬਿਜ਼ੀ ਰਹਿੰਦੇ ਹੈ ਜੋ ਰਿਫਰੈਸ਼ਿੰਗ ਹੋ ਜਾਂਦਾ ਸੋ ਬੇਸਿਕਲੀ ਇਹ ਹੀ ਸਾਡਾ ਪਰਪਸ ਹੈ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਹੈ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ ਉਹਦੇ ਚ ਵੀ ਇੱਕ ਇੱਕ ਅਵੇਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਕਾਫੀ ਅਸੀਂ ਇਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਦਾ ਲੂਨ ਸਾਡੀ ਪ੍ਰੋਫਾਈਲ ਫੋਰ ਫੀਚਰ ਵੀ ਚੱਲ ਰਿਹਾ ਇਸੇ ਤਰ੍ਹਾਂ ਇੱਕ ਅਵੇਰਨੈਸ ਤੇ ਅੰਗਤੋ ਅਸੀਂ ਵਾਕਿੰਗ ਰਨ ਕਰਾਏ ਜੀ ਸਾਡੀ ਜਿਹੜੀ ਨਸ਼ਿਆਂ ਦੇ ਖਿਲਾਫ ਹੋ ਗੇ ਪੈ ਹਰ ਲੈਵਲ ਤੇ ਹੈ ਫਰਮੇ ਪੁਆਇੰਟ ਆਫ ਸੇਲ ਜਿਹੜੇ ਡਰਗ ਫੈਡਲਰਸ ਹੁੰਦੇ ਆ ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਚਦੇ ਨੇ ਨਾਲ ਨਾਲ ਜਿਹੜੇ ਵੱਡੇ ਜਿਹਨੂੰ 빅 ਫਿਸ਼ ਕਹਿੰਦੇ ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲਦੇ ਰਹੇ ਤੇ ਇਹਦੇ ਨਾਲ ਹੀ ਅਸੀਂ ਹੌਲੀ ਹੌਲੀ ਤੁਹਾਨੂੰ ਰਿਜ਼ਲਟਸ ਦਵਾਂਗੇ ਜਿਹੜੇ ਜੋ ਅਸੀਂ ਨਾ ਰਿਵਰਟੇ ਬਟੇਸ ਮਗਲਰ ਰ ਆਪਣੀ ਜਬ ਐਕਜੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ ਪਰ ਪਿਛਲੇ 4-5 ਦਿਨਾਂ ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ ਪਰ ਅਸੀਂ ਕਾਫੀ ਹਿਊਜ ਫੜੇ ਵੀ ਹੈ ਕਿ ਕਈਆਂ ਤੇ 100-10 ਦੇ ਕਲੰਗਰੇ ਵੀ ਦੇਤੇ ਤੇ ਐਕਜੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਨਾ ਤਾਂ ਹੁੰਦਾ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲੀ}{|\text{ਸਟ੍ਰੈਫਿਕਿੰਗ ਹੈ ਇਹ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅ ਐਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ ਕਿ ਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਆ ਪੂਰੇ ਵਰਲਡ 'ਚ ਕਾਹੀਂ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ ਡਿਫਰੈਂਸ਼ਲ ਟੈਕਸ ਅਗੇਂਸਟ ਬਰਦਰ ਫਿਊਲਸ ਐਂਡ ਲਿਸਟ੍ਰਕ ਜਿੱਤੇ ਮੈਂ ਤੁਹਾਡੇ ਪੱਤਰਕਾਰਾਂ ਨੇ ਸਾਨੂੰ ਸਵਾਲ ਕੀਤਾ ਕਿ ਕਾਸੋ ਚੱਲ ਰਿਹਾ ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਤੇ ਸਾਡੇ ਸਰਪ੍ਰਾਈਜ਼ ਰੇਟਸ ਵੀ ਚੱਲ ਰਹੇ ਉਦੋਂ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਤੇ ਵੀ ਮੁਹਿੰਮ ਚੱਲ ਰਹੀ ਹੈ ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਆ ਜੀ ਅੱਗੇ ਅਸੀਂ ਯੂਥ ਨੂੰ ਹੁਣ ਜਦੋਂ ਐ ਸਕੂਲ ਕਾਲਜਸ ਬਣ ਗਏ ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰਗ ਡਰਗਸ ਦੇ ਅਵੇਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਵੀ ਪੇਰਾਵਾਂਗੇ ਸੋ ਦੈਟ ਵੱਧ ਤੋਂ ਵੱਧ ਕਮਿਊਨਿਟੀ ਇਹਦੇ ਵਿੱਚ ਸਾਡੇ ਨਾਲ ਪਾਰਟਿਸਿਪੇਟ ਕਰੇ ਜੀ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਇਸ ਇਸ ਸਾਲ ਹੀ ਅਸੀਂ ਚਾਰ ਡਰੱਗ ਸਮਗਲਰਸ ਦੀ ਪ੍ਰਾਪਰਟੀ ਫ੍ਰੀਜ਼ ਕਰਾ ਚੁੱਕੇ ਹੈ ਥਰਡ ਐਫ ਐਨਡੀਪੀਐਸ ਦੇ ਰਹੇ ਤੇ ਪਿਛਲੇ ਸਾਲ ਅਸੀਂ 11 ਇਦਾਂ ਦੇ ਸਮਗਲਰਸ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ ਹਾਂਜੀ ਮੈਂ ਅੱਜ ਸਾਂਝੇ ਘਰ ਤੇ ਖੜੀ ਹਾਂ ਇਹ ਸਾਂਝੇ ਘਰ ਨੀਲੋ ਕੋਲ ਤੋਂ ਅੱਗੇ 4 ਕਿਲੋਮੀਟਰ ਤੇ ਹੈ ਢੰਡੇ ਪਿੰਡ ਦੇ ਜੂ ਹੈ ਇਹ ਇਹ ਸਾਂਝਾ ਘਰ ਉਹ ਸਾਂਝਾ ਘਰ ਹੈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ ਪੋਜ਼ਿਟਿਵਲੀ ਇਹ ਮੈਂ ਆਧੇ ਨਸ਼ਿਆਂ ਦੇ ਖਿਲਾਫ ਨਾ ਪੁਲਿਸ ਵੱਲੋਂ ਨਿਕਲੇ ਆ। ਮੈਂ ਸੰਜਾ ਘਰ ਦੀ ਕਮੇਟੀ ਮੈਂਬਰ ਐ ਤੇ ਮੈਨੂੰ ਮੈਸੇਜ ਮਿਲਿਆ ਕਿ ਅੱਜ ਮੈਰਾਥਨ ਦੌੜ ਹੈ। ਪਰ ਮੈਨੂੰ ਡਿਟੇਲਸ ਵੀ ਕੁਝ ਨਹੀਂ ਸੀ ਪਤਾ ਕਿ ਉਹ ਕਿੰਨੇ ਦਾਤੋਂ ਵਾਰ ਸੀ ਤੇ ਮੈਂ ਗੜੀ ਦੇ ਪੋਲ ਤੋਂ ਇਥੋਂ ਤੱਕ ਮੈਂ ਤੇ ਮੇਰੇ ਹਸਬੰਦ ਸੰਜਾਤ ਸਵਨ ਸਿੰਘ ਭੰਗੂ ਸੰਜਾ ਘਰ ਦੀ ਟੀਮ ਵੱਲੋਂ ਉਥੇ ਮੈਰਾਥਨ ਦੌੜ 'ਚ ਸ਼ਾਮਲ ਹੋਏ ਤੇ ਨਸ਼ਾ ਦੇ ਖਿਲਾਫ ਤੇ ਉਹਨੇ ਮਗਢੀ ਜਾ ਰਹੀ ਐ। ਮੈਨੂੰ ਵੀ ਲੱਗਦਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੀ ਉਹ ਉਹਨਾਂ ਦੀ ਡਾਈਟ ਦਾ ਠਾਨ ਹੋ ਗਏ ਸਾਡੀਆਂ ਜਿਹੜੀਆਂ ਤੰਗੀਆਂ ਤਰਸੀਆਂ ਫ੍ਰਸਟ੍ਰੇਸ਼ਨ ਖਾਤ ਕਰ ਗਈ ਜਦੋਂ ਅਸੀਂ ਇਹੋ ਜਿਹੇ ਕੈਂਪ ਲਾਵਾਂਗੇ ਜਾਂ ਇਸ ਤਰੀਕੇ ਨਾਲ ਯੂਥ ਨੂੰ ਤਿਆਰ ਕਰਾਂਗੇ ਫਿਰ ਅਸੀਂ ਜਦੋਂ ਸਾਰੀਆਂ ਧਿਰਾਂ ਜਿਹੜੀਆਂ ਇਮਾਨਦਾਰੀ ਨਾਲ ਕੰਮ ਕਰਨੀਆਂ ਨੇ ਆ ਦੇਵੇ ਘਰ ਦੇ ਪੇਰੈਂਟਸ ਤੋਂ ਲੈ ਕੇ ਸਰਕਾਰ ਆਪਣੇ ਐਫਰਟਸ ਕਰੇ ਆਲਾ ਦਾਲ ਆਪਣਾ ਹੋਣਾ ਚਾਹੀਦਾ ਹੈ ਯੂਥ ਆਪਣਾ ਐਫਰਟਸ ਕਰੇ ਜੋ ਨੂੰ ਅਸੀਂ ਕਿੱਧਰ ਨੂੰ ਲਾਉਣੇ ਆ ਉਹਨਾਂ ਦੇ ਹੱਥਾਂ ਤੇ ਰੋਜ਼ਗਾਰ ਦੇਣਾ ਚਲੋ ਜਿਹੜਾ ਆਜ ਦੇ ਕਦਮ ਪੁੱਟਿਆ ਹੈ ਇਹ ਵੀ ਵਧੀਆ ਅੱਜ ਸਬਜ਼ੀ ਜੂਨ ਦਾ ਦਹਨਾ ਖਾਸ ਢੰਦੇ ਤੌਰ ਤੇ ਬਣਾਇਆ ਜਾਂਦਾ ਤੇ ਮੈਨੂੰ ਇਹ ਲੱਗਦਾ ਹੈ ਇਹ ਸੱਜਿਆਤ ਫੋਨ ਦੀ ਲੋੜ ਹੈ ਖਾਸ ਕਰਕੇ ਜੂਥ ਲੋਕ ਜਾਂ ਘਰਾਂ ਦੇ ਵਿੱਚ ਮਾਪਿਆਂ ਨੂੰ ਹੌਲ ਦੇਣਾ ਬੱਚਾ ਨੂੰ ਤੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਵੀ ਹਿੱਸਾ ਬਣੀ ਆ ਤੇ ਆਜ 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 ਆਪ ਮੈਂ ਮੈਰਾ ਬੰਦੌਰ ਤੋਂ ਸ਼ਾਮਲ ਹੋਈ ਆ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰੇ ਸਵੇਰੇ ਵੀ ਸਾਰੇ ਲੋਕਾਂ ਨੂੰ ਸਵੇਰੇ ਜਲਦੀ ਉੱਠ ਕੇ ਉਹਨੇ ਹਵਾ ਚ ਸਾਹ ਲੈਣਾ ਉਹ ਨਹੀਂ ਹਵਾ ਸੀ ਤਾਂ ਹੀ ਪ੍ਰਾਪਤ ਕਰ ਸਕਦੇ ਆ ਬਹੁਤ ਸਾਰੇ ਰੁਕਣ ਲਾਵਾਂਗੇ ਦੇਖੋ ਵਿਸ਼ਲੇਸ਼ਣਾਂ ਦੇ ਵਿੱਚ ਪਾਣੀ ਘਟ ਰਿਹਾ ਉਹ ਵੀ ਇਸ ਦੇ ਨਾਲ ਹੀ ਜੁੜਦਾ ਜਦੋਂ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਵਾਂਗੇ ਤਾਂ ਅਸੀਂ ਉਸ ਤੇ ਵੀ ਤਾਂ ਹੀ ਕੰਟਰੋਲ ਕਰ ਪਾਵਾਂਗੇ ਤੇ ਜਿਹੜਾ ਅੱਜ ਦਾ ਇਹ ਸਟੈਪ ਹੈ ਕਰਨਾ ਪਰ ਮੈਨੂੰ ਬਹੁਤ ਜੰਗ ਲੱਗਿਆ ਤੇ ਜਿਹੜੇ ਭਾਗੀਦਾਰ ਬਣ ਕੇ ਮੈਨੂੰ ਹੋਰ ਵੀ ਜੰਗ ਲੱਗਿਆ ਸਾਂਝੇ ਕਰ ਲਈ ਇਹ ਬਾਣ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਇਕੱਠੇ ਹੋ ਕੇ ਆਪਾਂ ਵੀ ਉਸ ਨਾਲ ਗੱਲ ਕਰ ਸਕਿਆ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਹ ਜਿਹੜੀ ਬੱਚੀ ਦਲਦਲ ਦੇ ਵਿੱਚ ਬਹੁਤ ਡੁੱਬੀ ਦੋਨੋਂ ਵੀ ਮੈਨੂੰ ਉਹਨਾਂ ਨੂੰ ਇਹ ਹੀ ਮੈਸੇਜ ਮੈਂ ਲੈ ਕੇ ਆ ਚੁੱਕੀ ਹਾਂ ਕਿ ਸਭ ਤੋਂ ਪਹਿਲਾਂ ਇਹ ਜ਼ਿੰਦਗੀ ਹੈ ਜਿਹੜੀ ਬਹੁਤ ਕੀਮਤੀ ਹੈ ਇਸ ਜ਼ਿੰਦਗੀ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਸਾਨੂੰ ਇਹ ਬਿਲਕੁਲ ਆਪਣੇ ਆਪ ਦਾ ਰਿਵਿਊ ਕਰਨਾ ਚਾਹੀਦਾ ਕਿ ਅਸੀਂ ਨਸ਼ਾ ਕਿਉਂ ਕਰਦੇ ਹਾਂ ਅਸੀਂ ਇਕੱਲਾ ਆਪਣੇ ਆਪ ਨੂੰ ਨਹੀਂ ਖਤਮ ਕਰ ਰਹੇ ਸਾਡੇ ਸਮਾਜ ਦੇ ਬਹੁਤ ਵੱਡਾ ਕਲੰਕ ਹੈ ਸਾਨੂੰ ਆਪਣੇ ਸਾਡੇ ਇਤਿਹਾਸ ਤੋਂ ਸਾਡੇ ਗੁਰੂਆਂ ਤੋਂ ਸਾਡੇ ਦੇਸ਼ ਭਗਤਾਂ ਤੋਂ ਇਹ ਗੱਲ ਸਿੱਖਣੀ ਚਾਹੀਦੀ ਹੈ ਜਦੋਂ ਅਸੀਂ ਕਿਤਾਬਾਂ ਨਾਲ ਜੁੜਾਂਗੇ ਜੂਰ ਨੂੰ ਮੈਂ ਇਹ ਕਹੂੰਗੀ ਕਿ ਜਦੋਂ ਕਿਤਾਬਾਂ ਨਾਲ ਜੁੜਨਗੇ ਕਿ ਸਾਡਾ ਪਿੱਛੇ ਇਤਿਹਾਸ ਕੀ ਸੀ ਤਾਂ ਉਹੀ ਗੱਲ ਆ ਗਈ ਕਿ ਮਾਨਸਿਕ ਤੌਰ ਤੇ ਉਹਨਾਂ ਨੂੰ ਤਿਆਰ ਕਰਨ ਦੀ ਲੋੜ ਹੈ ਤੇ ਮੈਂ ਜੂਰ ਨੂੰ ਵੀ ਇਹੀ ਸੁਨੇਹਾ ਦੇ ਦੇਣੀ ਆ ਕਿ ਪਿੰਡ-ਪਿੰਡ ਦੇ ਵਿੱਚ ਤੁਸੀਂ ਆਪਣੇ ਕਲੱਬ ਬਣਾਓ ਲਾਇਬ੍ਰੇਰੀਆਂ ਬਣਾਓ ਕਿਤਾਬਾਂ ਨਾਲ ਜੁੜੋ ਕਿਤਾਬਾਂ ਨਾਲ ਜੁੜ ਕੇ ਇਹ ਜਿਹੜੀ ਨਾ ਮਨਰਾਸ ਬਿਮਾਰੀ ਹੈ ਤਾਂ ਤਾਂ ਜਿਹੜੀ ਇਸ ਤਲੰਕਣ ਉੱਪ ਜੜੂ